ਸਿੱਖਿਆ ਮੰਤਰੀ ਦੇ ਇਲਜ਼ਾਮ ਲੱਗੇ, 100 ਕਰੋੜ ਦਾ ਘਪਲਾ ਕੀਤਾ ਗਿਆ ਉਹਨਾਂ ਦੀ ਧਰਮ ਪਤਨੀ ਦੇ ਨਾਲ ਰਲ ਕੇ।
ਜਿਹੜੀ ਇੰਸਪੈਕਟਰ ਨੇ ਇਲਜ਼ਾਮ ਲਾਇਆ, ਉਹਦੇ ਉੱਤੇ ਮੋਹਾਲੀ 'ਚ ਇਲਜ਼ਾਮ ਆਪਣਾ ਲੱਗਿਆ ਸੀ, ਉਹਨੂੰ ਟਰਾਂਸਫਰ ਕਰਕੇ ਸਰਾਭਾ ਨਗਰ ਇੱਥੇ ਥਾਣੇ ਭੇਜਤਾ ਤੇ ਉਹ ਹੁਣ ਇਲਜ਼ਾਮ ਲਾ ਦੇਵੇ ਸਾਡੇ ਸਿੱਖਿਆ ਮੰਤਰੀ ਤੇ। ਸਾਡਾ ਸਿੱਖਿਆ ਮੰਤਰੀ ਇੱਕ ਵਧੀਆ ਇਨਸਾਨ ਹੈ, ਸੋਹਣਾ ਕੰਮ ਕਰ ਰਿਹਾ।
ਕਰਪਸ਼ਨ ਨੂੰ ਲੈ ਕੇ ਅਹਿਮ ਸਰਕਾਰ ਤੁਹਾਡਾ ਮੁੱਦਾ ਰਿਹਾ ਵਾ, ਕਰਪਸ਼ਨ ਨੂੰ ਲੈ ਕੇ ਅੱਜ ਵੀ ਸਵਾਲ ਕਾਇਮ ਨੇ, ਕੀ ਕਹਿਣਾ ਚਾਹੋਗੇ?
ਕਰਪਸ਼ਨ ਦੇ ਵਿੱਚ 2.5 ਸਾਲ 'ਚ ਬਹੁਤ ਜ਼ਿਆਦਾ ਫਰਕ ਪਿਆ। ਮੈਂ ਆਪਣੇ ਹਲਕੇ ਦੀ ਗੱਲ ਕਰ ਸਕਦਾ, ਦਾਖੇ ਦੀ। ਅਸੀਂ ਕਰਪਸ਼ਨ ਦੇ 7 ਕੇਸ ਵਿਜੀਲੈਂਸ ਦਿੱਤੇ ਹੈ ਤੇ ਸਾਰੇ ਜਿੰਨੇ ਅਫਸਰ ਹੈ ਉਹਨਾਂ ਨੂੰ ਤਾਕੀਦ ਹੈ ਕਿ ਤੁਸੀਂ ਜੇ ਮਾੜੀ ਵੀ ਕਰਪਸ਼ਨ ਕੀਤੀ ਤੇ ਛੱਡਣਾ ਨਹੀਂ।
ਜੇ ਗੱਲ ਕਰੀਏ ਮਾਈਨਿੰਗ ਦੇ ਲੈ ਕੇ 20,000 ਕਰੋੜ ਰੁਪਇਆ ਦਾਅਵਾ ਕੀਤਾ ਕੇਜਰੀਵਾਲ ਸਾਹਿਬ ਨੇ, ਕਿੰਨਾ ਕੁ ਪੈਸਾ ਆ ਗਿਆ ਮਾਈਨਿੰਗ ਦੇ ਜ਼ਰੀਏ?
ਸਾਡਾ ਦਾਖਾ ਹਲਕਾ ਬੜਾ ਬਦਨਾਮ ਸੀਗਾ। ਇੱਥੇ ਬਹੁਤ ਇਲੀਗਲ ਮਾਈਨਿੰਗ ਹੁੰਦੀ ਸੀਗੀ। ਜਦੋਂ ਤੋਂ ਹੁਣ ਸਾਡੀ ਸਰਕਾਰ ਆਈ ਹੈ, ਸਾਡਾ ਪੂਰਾ ਜ਼ੋਰ ਲੱਗਿਆ ਕਿ ਅਸੀਂ ਆਪਣੇ ਹਲਕੇ 'ਚ ਇਲੀਗਲ ਮਾਈਨਿੰਗ ਨਹੀਂ ਹੋਣ ਦੇਣੀ। ਆਪਣੇ ਹਲਕੇ 'ਚ ਇੱਕ ਵਾਰ ਮੈਨੂੰ ਖਬਰ ਆਈ ਤੇ ਮੈਂ ਆਪ ਜਾ ਕੇ ਖੁਦ ਉੱਥੇ ਇਲੀਗਲ ਮਾਈਨਿੰਗ ਫੜੀ ਤੇ ਦੋ ਪੋਕਲੇਨਾਂ ਫੜਵਾਈਆਂ, ਜਿਹੜੀਆਂ ਅਜੇ ਵੀ ਥਾਣੇ 'ਚ ਖੜੀਆਂ, ਦੇਖ ਲਿਓ, ਕਈ ਮਹੀਨੇ ਹੋ ਗਏ।
ਜੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਲਾਅ ਐਂਡ ਆਰਡਰ ਬਹੁਤ ਨਾਜ਼ੁਕ ਸਥਿਤੀ ਤੇ ਚੱਲਦਾ, ਬਹੁਤ ਬੇਹਾਲ ਆ ਪੰਜਾਬ ਦੇ ਵਿੱਚ, ਕਿਵੇਂ ਦੇਖਦੇ ਹੋ?
ਸਾਡੇ ਇੱਥੇ ਕਿਉਂਕਿ ਸੈਂਟਰ ਦੇ ਏਜੰਡੇ ਤੇ ਹੈ ਪੰਜਾਬ ਤੇ ਦਿੱਲੀ, ਛੋਟੀ ਜਿਹੀ ਵੀ ਗੱਲ ਹੁੰਦੀ ਹੈ ਉਹਨੂੰ ਇੰਨਾ ਵੱਡਾ ਬਣਾ ਕੇ ਵਾਰ-ਵਾਰ ਵਾਰ-ਵਾਰ ਚਲਾ ਕੇ ਐ ਸ਼ੋਅ ਕਰਦੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਕੰਟਰੋਲ 'ਚ ਨਹੀਂ ਹੈ।
ਬੇਅਦਬੀ ਨੂੰ ਲੈ ਕੇ, ਮੁੱਦੇ ਨੂੰ ਲੈ ਕੇ ਥੋੜਾ ਬਹੁਤ ਪ੍ਰਚਾਰ ਕੀਤਾ ਗਿਆ, ਬੇਅਦਬੀ ਦਾ ਇਨਸਾਫ ਦੇਵਾਂਗੇ, ਬੇਅਦਬੀ ਦਾ ਮੁੱਦਾ ਕਿਤੇ ਰੋਲ ਹੀ ਹੋ ਗਿਆ, ਪਤਾ ਨਹੀਂ ਲੱਗਿਆ ਕਿਤੇ।
ਨਹੀਂ, ਗੋਲ ਨਹੀਂ ਹੋਇਆ। ਉਹ ਦਰਅਸਲ ਹੁਣ ਕੋਰਟ 'ਚ ਹੈ। ਉਹਦੇ ਵਿੱਚ ਜੋ ਸਰਕਾਰ ਕਰ ਸਕਦੀ ਹੈ ਸਰਕਾਰ ਕਰ ਰਹੀ ਹੈ, ਉਹਨਾਂ ਤੇ ਐਕਸ਼ਨ ਤਾਂ ਹੋਣਾ ਹੀ ਹੋਣਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਇੱਕ ਵਾਰ ਫੇਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਸਿਆਸੀ ਮੁਲਾਕਾਤ ਲੈ ਕੇ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਹਲਕਾ ਦਾਖਾ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ Dr. KNS Kang. Kang ਸਾਹਿਬ, ਸਵਾਗਤ ਹੈ Vasda Punjab ਦਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਤੁਹਾਡੀ ਸਰਕਾਰ ਨੇ 2.5 ਸਾਲ ਪੂਰੇ ਕਰ ਲਿਆ, ਪਹਿਲਾਂ ਤਾਂ ਵਧਾਈਆਂ ਸਰ ਤੁਹਾਨੂੰ।
ਬਹੁਤ ਬਹੁਤ ਧੰਨਵਾਦ।
ਤੁਹਾਡੀ ਸਰਕਾਰ ਦਾ ਰਿਪੋਰਟ ਕਾਰਡ ਕੀ ਕਹਿੰਦਾ 2.5 ਸਾਲ ਦਾ?
ਸਾਡੀ ਸਰਕਾਰ ਦਾ ਰਿਪੋਰਟ ਕਾਰਡ ਕਹਿੰਦਾ ਹੈ ਕਿ ਜੋ ਜੋ ਵਾਅਦੇ ਕੀਤੇ ਗਏ ਸੀਗੇ ਉਹ ਵਾਅਦੇ ਪੂਰੇ ਕਰਨ ਤੇ ਸਰਕਾਰ ਤੁਰ ਰਹੀ ਹੈ ਤੇ 5 ਸਾਲ ਹੋਣ ਤੋਂ ਪਹਿਲਾਂ ਪਹਿਲਾਂ ਸਾਰੇ ਵਾਅਦੇ ਭੁਗਤਾਏ ਜਾਣਗੇ।
ਵਿਰੋਧੀ ਤੁਹਾਡੇ ਤੇ ਨਿਸ਼ਾਨੇ ਕੱਸਦੇ ਸੀਗੇ ਕਿ ਤੁਹਾਡੇ ਕੋਲ ਸਰਕਾਰ ਚੱਲਣੀ ਨਹੀਂ, ਪਰ ਤੁਸੀਂ 2.5 ਸਾਲ ਚਲਾ ਲਈ ਹੈ, ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਵਿਰੋਧੀਆਂ ਨੂੰ ਇਹ ਕਹਿਣਾ ਚਾਹਾਂਗੇ ਕਿ 2.5 ਸਾਲ ਚੱਲੀ, ਅਗਲੇ 2.5 ਸਾਲ ਵੀ ਚੱਲੇਗੀ ਤੇ ਅਗਲੇ ਇਲੈਕਸ਼ਨ ਵੀ ਸਾਡੀ ਪਾਰਟੀ ਜਿੱਤੇਗੀ।
ਜੇ ਆਪਾਂ ਗੱਲ ਕਰੀਏ ਕਰਪਸ਼ਨ ਨੂੰ ਲੈ ਕੇ, ਅਹਿਮ ਸਰਕਾਰ ਤੁਹਾਡਾ ਮੁੱਦਾ ਰਿਹਾ ਵਾ, ਕਰਪਸ਼ਨ ਨੂੰ ਲੈ ਕੇ ਅੱਜ ਵੀ ਸਵਾਲ ਕਾਇਮ ਨੇ, ਕੀ ਕਹਿਣਾ ਚਾਹੋਗੇ?
ਮੈਨੂੰ ਨਹੀਂ ਲੱਗਦਾ। ਕਰਪਸ਼ਨ ਦੇ ਵਿੱਚ 2.5 ਸਾਲ 'ਚ ਬਹੁਤ ਜ਼ਿਆਦਾ ਫਰਕ ਪਿਆ ਹੈ। ਮੈਂ ਆਪਣੇ ਹਲਕੇ ਦੀ ਗੱਲ ਕਰ ਸਕਦਾ, ਦਾਖੇ ਦੀ। ਅਸੀਂ ਕਰਪਸ਼ਨ ਦੇ 7 ਕੇਸ ਵਿਜੀਲੈਂਸ ਦਿੱਤੇ ਹੈ ਤੇ ਸਾਰੇ ਜਿੰਨੇ ਅਫਸਰ ਹੈ ਉਹਨਾਂ ਨੂੰ ਤਾਕੀਦ ਹੈ ਕਿ ਤੁਸੀਂ ਜੇ ਮਾੜੀ ਵੀ ਕਰਪਸ਼ਨ ਕੀਤੀ ਤੇ ਛੱਡਣਾ ਨਹੀਂ। ਤੇ ਸਾਡੇ ਸਾਰੇ ਹਲਕੇ ਦੇ ਵਰਕਰ ਵੀ ਤੇ ਸਾਡੇ ਪਾਰਟੀ ਦੇ ਸਾਰੇ ਜਿੰਨੇ ਅਹੁਦੇਦਾਰ ਹੈ ਉਹ ਵੀ ਸਾਰੇ ਲੱਗੇ ਹੋਏ ਆ ਕਿ ਅਸੀਂ ਕਰਪਸ਼ਨ ਬੰਦ ਕਰਨੀ ਹੈ। ਜੇ ਇੱਕ ਹਲਕੇ 'ਚ ਬੰਦ ਹੁੰਦੀ, ਸਭ ਜਗ੍ਹਾ ਬੰਦ ਹੋਏਗੀ। ਹੁਣ ਜੇ ਤੁਸੀਂ ਕਰਪਸ਼ਨ ਦੀ ਗੱਲ ਕਰਦੇ ਹੋ ਤਾਂ ਮੇਰਾ ਖਿਆਲ ਹੈ ਜੇ ਤੁਸੀਂ ਸੜਕ ਤੇ ਨਿਕਲ ਕੇ 1000 ਬੰਦਿਆਂ ਨੂੰ ਪੁੱਛ ਲਓ, ਜੇ ਇੱਕ ਵੀ ਉਹਨਾਂ ਤੋਂ ਕਹਿ ਦੇਵੇ ਕਿ ਅਰਵਿੰਦ ਕੇਜਰੀਵਾਲ ਭ੍ਰਸ਼ਟ ਹੈ ਜਾਂ ਸਾਡਾ ਸੀਐਮ ਸਰਦਾਰ ਭਗਵੰਤ ਮਾਨ ਭ੍ਰਸ਼ਟ ਹੈ ਜਾਂ ਅਸੀਂ ਇਹ ਦਾਖੇ ਜੋ ਕਰ ਰਹੇ ਹਾਂ ਅਸੀਂ ਗਲਤ ਕਰ ਰਹੇ ਹਾਂ ਕਿ ਮੈਂ ਭ੍ਰਸ਼ਟ ਹਾਂ, ਤਾਂ ਫਿਰ ਅਸੀਂ ਕਹਾਂਗੇ ਕਿ ਸ਼ਾਇਦ ਕੋਈ ਵਿੱਚ ਕੁਐਸਚਨ ਮਾਰਕ ਹੈ। ਜੇ ਸਾਰੇ ਲੱਗੇ ਹੋਏ ਹੈ, ਸਾਡੇ ਸਾਰੇ ਟੌਪ ਲੀਡਰ ਲੱਗੇ ਹੋਏ ਆ ਭ੍ਰਸ਼ਟਾਚਾਰ ਨੂੰ ਖਤਮ ਕਰਨ ਲਈ, ਤੇ ਸਾਰੇ ਲੋਕ ਕਹਿ ਰਹੇ ਆ ਕਿ ਇਮਾਨਦਾਰ ਹੈ, ਤੇ ਕਰਪਸ਼ਨ ਖਤਮ ਹੋਏਗੀ? ਦਰਅਸਲ ਸਾਡੀਆਂ ਜੜ੍ਹਾਂ 'ਚ ਵੜ ਗਈ ਹੈ। ਇਹ ਸਾਡੇ 70 ਸਾਲ ਤੋਂ ਕਰਪਸ਼ਨ ਹੌਲੀ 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 ਇੰਨੀ ਰਚ ਗਈ ਹੈ ਕਿ ਇਹਨੂੰ ਕੱਢਣਾ ਬੜਾ ਔਖਾ ਹੈ। ਸਾਡਾ ਜ਼ੋਰ ਪੂਰਾ ਲੱਗਿਆ। ਮੈਂ ਨਹੀਂ ਕਹਿੰਦਾ ਸਾਡੇ ਹਲਕੇ 'ਚ ਸਾਰੀ ਕਰਪਸ਼ਨ ਖਤਮ ਹੋ ਗਈ, ਅਜੇ ਵੀ ਅਫਸਰ ਕੋਸ਼ਿਸ਼ ਕਰੀ ਜਾਂਦੇ ਆ, ਪਰ ਸਾਡਾ ਜ਼ੋਰ ਪੂਰਾ ਲੱਗਿਆ ਕਿ ਇਹਨੂੰ ਖਤਮ ਕਰਨਾ।
ਪਰ ਕੁਝ ਲੋਕ ਤੁਹਾਡੇ ਮੰਤਰੀਆਂ ਤੇ ਇਲਜ਼ਾਮ ਲਗਾਉਂਦੇ ਨੇ, ਸਿੱਖਿਆ ਮੰਤਰੀ ਤੇ ਇਲਜ਼ਾਮ ਲੱਗੇ, 100 ਕਰੋੜ ਦਾ ਘਪਲਾ ਕੀਤਾ ਗਿਆ ਉਹਨਾਂ ਦੀ ਧਰਮ ਪਤਨੀ ਦੇ ਨਾਲ ਰਲ ਕੇ।
ਤੁਹਾਡੀ ਗੱਲ ਠੀਕ ਹੈ ਜਿਹੜਾ ਇਲਜ਼ਾਮ ਲਾਉਂਦੇ ਆ। ਮੈਂ ਵੀ ਇਹ ਕੇਸ ਨੂੰ ਸਟੱਡੀ ਕੀਤਾ ਸੀ। ਜਿਹੜੀ ਇੰਸਪੈਕਟਰ ਨੇ ਇਲਜ਼ਾਮ ਲਾਇਆ ਹੈ, ਉਹਦੇ ਉੱਤੇ ਮੋਹਾਲੀ 'ਚ ਇਲਜ਼ਾਮ ਆਪਣਾ ਲੱਗਿਆ ਸੀ, ਉਹਨੂੰ ਟ੍ਰਾਂਸਫਰ ਕਰਕੇ ਸਰਾਭਾ ਨਗਰ ਇੱਥੇ ਥਾਣੇ ਭੇਜਤਾ। ਉਹਦੇ ਉੱਤੇ ਡਿਪਾਰਟਮੈਂਟਲ ਇਨਕੁਆਇਰੀ ਨੇ ਪ੍ਰੂਵ ਕੀਤਾ ਕਿ ਉਹਦੇ ਉੱਤੇ ਆਪ ਇਲਜ਼ਾਮ ਲੱਗੇ ਹੋਏ ਆ, ਪ੍ਰੂਵ ਹੋਏ ਆ ਡਿਪਾਰਟਮੈਂਟਲ ਇਨਕੁਆਇਰੀ 'ਚ, ਤੇ ਉਹ ਹੁਣ ਇਲਜ਼ਾਮ ਲਾ ਦੇਵੇ ਸਾਡੇ ਸਿੱਖਿਆ ਮੰਤਰੀ ਤੇ। ਸਾਡਾ ਸਿੱਖਿਆ ਮੰਤਰੀ ਇੱਕ ਵਧੀਆ ਇਨਸਾਨ ਹੈ, ਸੋਹਣਾ ਕੰਮ ਕਰ ਰਿਹਾ। ਸੋ ਇਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਇੱਦਾਂ ਕੁਝ ਚੱਲਦਾ ਰਹਿੰਦਾ ਹੈ, ਇਲਜ਼ਾਮ ਕਿੱਚੜ ਸੁੱਟੀ ਜਾਂਦੇ ਆ, ਪਰ ਚਿਪਕਣਾ ਉੱਤੇ ਹੀ ਹੈ ਕਿੱਚੜ ਜਿਹੜਾ ਬੰਦਾ ਗਲਤ ਹੈ। ਹੁਣ ਉਹਦੀ ਇਨਕੁਆਇਰੀ ਵੀ ਹੋਏਗੀ ਤੇ ਸਾਡੀ ਪਾਰਟੀ ਬੜੀ ਕਲੀਅਰ ਹੈ। ਮੈਂ ਨਹੀਂ ਕਹਿੰਦਾ ਕਿ ਸਾਡੇ ਸਾਰੇ 100% ਬੰਦੇ ਬਿਲਕੁਲ ਸਹੀ ਹੋਣਗੇ, ਪਰ ਜੇ ਕੋਈ ਕਦੇ ਗਲਤ ਨਿਕਲੂਗਾ ਤਾਂ ਪਾਰਟੀ ਐਕਸ਼ਨ ਲੈਂਦੀ ਹੈ। ਤੁਹਾਡੇ ਸਾਹਮਣੇ ਹੈ, ਸਾਡੇ ਮੰਤਰੀਆਂ ਨੂੰ ਹਟਾਇਆ ਗਿਆ। ਸਾਡਾ ਜਿਹੜਾ ਹੈਲਥ ਮਿਨਿਸਟਰ ਸੀਗਾ, ਉਹਦੇ ਖਿਲਾਫ ਕੋਈ ਕੰਪਲੇਂਟ ਨਹੀਂ ਆਈ ਸੀ ਆਈ, ਕਿਸੇ ਪਾਸੋਂ ਕੋਈ ਸ਼ਿਕਾਇਤ ਨਹੀਂ ਸੀ ਆਈ। ਸੀਐਮ ਸਾਹਿਬ ਨੂੰ ਪਤਾ ਲੱਗਿਆ, ਉਹਨਾਂ ਨੇ ਉਹਨੂੰ ਕੱਢਤਾ, ਉੱਤੇ ਕੇਸ ਕਰਾਤਾ ਤੇ ਉੱਤੇ ਇਹ ਸਾਰਾ ਚੱਲ ਰਿਹਾ ਐਕਸ਼ਨ। ਸੋ ਸਾਡੀ ਪਾਰਟੀ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੀ, ਪਰ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਸਾਡੀਆਂ ਹੱਡੀਆਂ 'ਚ ਇੱਦਾਂ ਰਚ ਗਈ ਹੈ, ਸਾਡੀਆਂ ਜੜ੍ਹਾਂ 'ਚ ਇੱਦਾਂ ਬੈਠ ਗਈ ਹੈ ਕਿ ਇਹਨੂੰ ਦੇਰ ਲੱਗੂ ਨਿਕਲਣ ਨੂੰ। ਸੋ ਵਿਰੋਧੀਆਂ ਨੂੰ ਲੱਗਦਾ ਹੈ ਸਾਡੇ ਟਾਈਮ ਤੇ ਕਰਪਸ਼ਨ ਚੱਲਦੀ ਸੀ, ਇਹਨਾਂ ਤੇ ਵੀ ਨਾਂ ਲਾ ਦਿਓ।
ਤੁਹਾਨੂੰ ਨਹੀਂ ਲੱਗਦਾ ਕਿ ਕਹਿੰਦੇ ਕਹਾਵਤ ਹੁੰਦੀ ਹੈ ਕਾਂ ਮਾਰ ਕੇ ਟੰਗਣਾ ਚਾਹੀਦਾ, ਤੁਹਾਨੂੰ ਵੀ ਟੰਗਣਾ ਚਾਹੀਦਾ ਹੈ ਜਾਂ ਕਾਂ ਜਿਹਦੇ ਨਾਲ ਕਿ ਬਾਕੀ ਅਫਸਰਾਂ ਨੂੰ ਜਾਂ ਮੰਤਰੀਆਂ ਨੂੰ ਕੋਈ ਗਿਆਨ ਮਿਲੇ ਜਾਂ ਕੋਈ ਕੀ ਕਹਿੰਦੇ ਆ ਉਮੀਦ ਜਾਂ ਯਕੀਨ ਹੋਵੇ ਉਹਨਾਂ ਲਈ?
ਦੇਖੋ, ਸਾਡੇ ਸੀਐਮ ਨੇ ਸਾਡੇ ਸਭ ਤੋਂ ਪਹਿਲਾਂ ਮਿਨਿਸਟਰ ਨੂੰ ਹੀ ਟੰਗਤਾ, ਉਹਨੂੰ ਉਸੇ ਵੇਲੇ ਮਿਨਿਸਟਰ।
ਪਰ ਅੱਜ ਵੀ ਉਹ ਰੈਲੀਆਂ ਦੇ ਵਿੱਚ ਆਪ ਭਗਵੰਤ ਮਾਨ ਦੇ ਨਾਲ ਬੈਠਾ ਹੁੰਦਾ ਵਾ।
ਦੇਖੋ, ਆਪਣਾ ਕਾਨੂੰਨ ਉਹਦੇ ਬਾਅਦ ਜਦੋਂ ਇੱਕ ਵਾਰ ਕੇਸ ਹੋ ਜਾਂਦਾ, ਫਿਰ ਇਹ ਗੱਲ ਆ ਜਾਂਦੀ ਕੋਰਟ ਵਿੱਚ। ਫਿਰ ਕੋਰਟ ਨੇ ਉਹਦਾ ਸੰਗਿਆਨ ਲੈਣਾ ਹੈ। ਫਿਰ ਉਹਦੇ ਬਾਅਦ ਇਹ ਕਿ ਕੇਸ ਚੱਲ ਰਿਹਾ ਜਦ ਤੱਕ ਕਿ ਕੇਸ ਦਾ ਫੈਸਲਾ ਨਹੀਂ ਹੁੰਦਾ। ਹੁਣ ਅਸੀਂ ਆਪਣੇ ਹਲਕੇ ਜਾ ਕੇ ਰੰਗੇ ਹੱਥੀਂ ਫੜੇ, ਬੀਡੀਓ ਨੂੰ ਫੜਿਆ, ਇੱਕ ਪਟਵਾਰੀ ਨੂੰ ਫੜਿਆ, ਅਸੀਂ ਕਰਪਸ਼ਨ ਦੇ ਕਈ ਕੇਸ ਫੜੇ ਆ। ਹੁਣ ਉਹਨਾਂ ਨੂੰ ਵੀ ਬਾਅਦ ਚ ਹੁੰਦਾ ਹੈ ਕਿ ਜਦ ਤੱਕ ਕੇਸ ਪ੍ਰੂਵ ਨਹੀਂ ਹੁੰਦਾ, ਅਸੀਂ ਉਹਨਾਂ ਨੂੰ ਮੁਲਜ਼ਮ ਨਹੀਂ ਕਹਿ ਸਕਦੇ। ਸੋ ਉਹਨਾਂ ਨੇ ਆਪਣੀ ਪਬਲਿਕ ਲਾਈਫ 'ਚ ਤਾਂ ਘੁੰਮਣਾ ਹੀ ਹੈ ਉਹਨਾਂ ਨੇ, ਤੇ ਕਈ ਉਹਨਾਂ 'ਚੋਂ ਇੱਦਾਂ ਵੀ ਹੁੰਦਾ ਕਿ ਜਦ ਤੱਕ ਉਹਨਾਂ ਦਾ ਕੇਸ ਤਾਂ ਆਉਂਦਾ ਨਹੀਂ, ਫੈਸਲਾ ਨਹੀਂ ਆਉਂਦਾ, ਉਹ ਡਿਊਟੀ ਵੀ ਦੁਬਾਰਾ ਜੁਆਇਨ ਕਰ ਲੈਂਦੇ। ਪਰ ਇਹਦਾ ਮਤਲਬ ਇਹ ਨਹੀਂ ਕਿ ਬਰੀ ਹੋ ਗਏ। ਜਦੋਂ ਕੇਸ ਦਾ ਫੈਸਲਾ ਆਊਗਾ ਤਾਂ ਪਤਾ ਲੱਗੂਗਾ ਕਿ ਕਰਪਟ ਨੂੰ ਸਜ਼ਾ ਮਿਲੀ ਹੈ। ਤੇ ਸਾਡੀ ਸਰਕਾਰ ਦਾ, ਸਾਡੀ ਆਮ ਆਦਮੀ ਪਾਰਟੀ ਦਾ ਤਾਂ ਡੀਐਨਏ ਐਂਟੀ ਕਰਪਸ਼ਨ ਹੈ। ਕੇਜਰੀਵਾਲ ਸਾਹਿਬ, ਮੈਂ ਹੁਣ ਕੱਲ੍ਹ ਹੀ ਦੇਖ ਰਿਹਾ ਸੀ, ਮੈਨੂੰ ਸੋਸ਼ਲ ਮੀਡੀਆ ਤੇ ਦਿਖੀ, ਉਹਨਾਂ ਦੀ ਮੇਰੇ ਖਿਆਲ ਹੈ 2001 ਦੀ ਫੋਟੋ ਹੈ, ਜਿੱਥੇ ਮਨੀਸ਼ ਸਿਸੋਦੀਆ ਜੀ ਤੇ ਕੇਜਰੀਵਾਲ ਸਾਹਿਬ ਇਨਕਮ ਟੈਕਸ ਆਫਿਸ ਦੇ ਬਾਹਰ ਬੈਨਰ ਲਾ ਕੇ ਬੈਠੇ ਹੋਏ ਆ ਕਿ ਬਈ ਜੇ ਇਨਕਮ ਟੈਕਸ ਆਫਿਸ ਕੋਈ ਰਿਸ਼ਵਤ ਮੰਗਦਾ, ਸਾਡੇ ਕੋਲ ਆਓ, ਅਸੀਂ ਤੁਹਾਡਾ ਕੰਮ ਬਿਨਾਂ ਰਿਸ਼ਵਤ ਦੇ ਕਰਾਵਾਂਗੇ। ਸੋ ਸਾਡੀ ਪਾਰਟੀ 'ਚ ਕਰਪਸ਼ਨ ਨਾਲ ਕਿਸੇ ਵੀ ਤਰੀਕੇ ਦਾ ਕੋਈ ਕੰਪਰੋਮਾਈਜ਼ ਨਹੀਂ।
ਮੈਂ ਮੰਨਦਾ ਤੁਹਾਡੀ ਗੱਲ ਸਹੀ ਹੈ ਕਿ ਥੋੜਾ ਟਾਈਮ ਲੱਗ ਰਿਹਾ, ਅਜੇ ਸਭ ਚੀਜ਼ਾਂ ਖਤਮ ਨਹੀਂ ਹੋਈਆਂ। ਮੈਂ ਨਹੀਂ ਕੋਈ ਇਦਾਂ ਦੇ ਝੂਠ ਕਹਿਣਾ ਚਾਹੁੰਦਾ ਕਿ ਕਰਪਸ਼ਨ ਸਾਰੀ ਖਤਮ ਹੋ ਗਈ, ਪਰ ਕਰਪਸ਼ਨ ਖਤਮ ਕਰਨ ਲਈ ਜ਼ੋਰ ਪੂਰਾ ਲੱਗਿਆ ਹੋਇਆ, ਹੌਲੀ ਹੌਲੀ ਹੋ ਜੂਗੀ।
ਜੇ ਗੱਲ ਕਰੀਏ ਮਾਈਨਿੰਗ ਦੇ ਲੈ ਕੇ 20,000 ਕਰੋੜ ਰੁਪਇਆ ਦਾਅਵਾ ਕੀਤਾ ਕੇਜਰੀਵਾਲ ਸਾਹਿਬ ਨੇ, ਕਿੰਨਾ ਕੁ ਪੈਸਾ ਆ ਗਿਆ ਮਾਈਨਿੰਗ ਦੇ ਜ਼ਰੀਏ?
ਦੇਖੋ, ਮਾਈਨਿੰਗ 'ਚ ਸਾਡਾ ਦਾਖਾ ਹਲਕਾ ਬੜਾ ਬਦਨਾਮ ਸੀਗਾ। ਇੱਥੇ ਬਹੁਤ ਇਲੀਗਲ ਮਾਈਨਿੰਗ ਹੁੰਦੀ ਸੀਗੀ। ਉਹਦੇ ਬਾਅਦ ਜਦੋਂ ਤੋਂ ਹੁਣ ਸਾਡੀ ਸਰਕਾਰ ਆਈ ਹੈ, ਸਾਡਾ ਪੂਰਾ ਜ਼ੋਰ ਲੱਗਿਆ ਕਿ ਅਸੀਂ ਆਪਣੇ ਹਲਕੇ 'ਚ ਇਲੀਗਲ ਮਾਈਨਿੰਗ ਨਹੀਂ ਹੋਣ ਦੇਣੀ। ਮੈਂ ਬਾਕੀ ਕੋਈ ਗੱਲ ਨਹੀਂ ਕਰ ਰਿਹਾ। ਆਪਣੇ ਹਲਕੇ 'ਚ ਇੱਕ ਵਾਰ ਮੈਨੂੰ ਖਬਰ ਆਈ ਤੇ ਮੈਂ ਆਪ ਜਾ ਕੇ ਖੁਦ ਉੱਥੇ ਇਲੀਗਲ ਮਾਈਨਿੰਗ ਫੜੀ ਤੇ ਦੋ ਪੋਕਲੇਨਾਂ ਫੜਵਾਈਆਂ, ਜਿਹੜੀਆਂ ਅਜੇ ਵੀ ਥਾਣੇ 'ਚ ਖੜੀਆਂ, ਦੇਖ ਲਿਓ, ਕਈ ਮਹੀਨੇ ਹੋ ਗਏ। ਕਈ ਕਰੋੜ ਦੀ ਪੋਕਲੇਨ ਹੁੰਦੀ ਹੈ ਤੇ ਦੋ ਪੋਕਲੇਨਾਂ ਅਜੇ ਵੀ ਥਾਣੇ 'ਚ ਖੜੀਆਂ ਕਿਉਂਕਿ ਕੇਸ ਚੱਲਦਾ। ਸਾਡਾ ਜ਼ੋਰ ਪੂਰਾ ਲੱਗਿਆ, ਪਰ ਰਾਤ ਬਰਾਤੇ ਜੇ ਕੋਈ ਚੋਰੀ ਕਰਦਾ, ਕੋਈ ਟਰਾਲੀ ਭਰ ਲਿਆਉਂਦਾ, ਇਲੀਗਲ ਮਾਈਨਿੰਗ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹ ਦੇਰ ਸਵੇਰ ਜ਼ਰੂਰ ਫੜਿਆ ਜਾਊਗਾ। ਹੁਣ ਮੈਂ ਹੁਣੇ ਚੈੱਕ ਕੀਤਾ ਸੀ ਆਪਣੇ ਪੁਲਿਸ ਪ੍ਰਸ਼ਾਸਨ ਤੋਂ, ਪਿਛਲੇ ਮਹੀਨੇ 'ਚ 8 ਪਰਚੇ ਹੋਏ ਆ ਸਿੱਧੂਆਂ ਬੇਟ ਥਾਣੇ 'ਚ ਇਲੀਗਲ ਮਾਈਨਿੰਗ ਦੇ। 8 ਪਰਚੇ ਹੋਏ, ਦਾ ਮਤਲਬ ਹੈ ਕਿ ਪੁਲਿਸ ਕੋਸ਼ਿਸ਼ ਤਾਂ ਕਰ ਰਹੀ ਹੈ ਰੋਕਣ ਦੀ। ਫਿਰ ਮੈਂ ਉਹੀ ਕਹੂੰਗਾ, ਸ਼ਾਇਦ ਪੂਰੀ ਰੁਕੀ ਨਹੀਂ ਹੈ ਇਲੀਗਲ ਮਾਈਨਿੰਗ, ਮਾੜੀ ਮੋਟੀ ਚੱਲੀ ਜਾਂਦੀ ਹੈ, ਪਰ ਮੈਂ ਗਰੰਟੀ ਨਾਲ ਤੁਹਾਨੂੰ ਵਿਸ਼ਵਾਸ ਦਵਾਉਣਾ ਕਿ ਸਾਡਾ ਕੋਈ ਹਿੱਸਾ ਨਹੀਂ। ਉਹ ਪੁਰਾਣੀਆਂ ਗੱਲਾਂ ਖਤਮ ਹੋ ਗਈਆਂ ਕਿ ਇਲੀਗਲ ਮਾਈਨਿੰਗ 'ਚ ਰੋਜ਼ ਜਿਹੜਾ ਪੋਲੀਟੀਸ਼ੀਅਨਾਂ ਨੂੰ ਆਪਣਾ ਹਿੱਸਾ ਮਿਲਦਾ ਸੀਗਾ। ਅਸੀਂ ਇਹਨੂੰ ਰੋਕਣਾ ਚਾਹੁੰਦੇ ਹਾਂ, ਸਾਡਾ ਜ਼ੋਰ ਪੂਰਾ ਲੱਗਿਆ ਕਿ ਇਹਨੂੰ ਰੋਕਣਾ।
ਸਰਕਾਰ ਦੇ ਖਜ਼ਾਨੇ 'ਚ ਕਿੰਨਾ ਪੈਸਾ ਹੈ ਮਾਈਨਿੰਗ ਦੇ ਜ਼ਰੀਏ, ਕਿੰਨਾ ਕੁ ਪ੍ਰੋਫਿਟ ਹੋਇਆ? ਜਦ 20,000 ਕਰੋੜ ਦਾ ਦਾਅਵਾ ਕੀਤਾ ਪਰ ਸਾਲ ਦੇ ਹਿਸਾਬ ਨਾਲ ਕੇਜਰੀਵਾਲ ਸਾਹਿਬ ਨੇ, ਹੁਣ 2.5 ਸਾਲ ਹੋ ਗਿਆ, ਕਿੰਨੇ ਕੁ ਪੈਸੇ ਆ? ਪਰ ਕਰਜ਼ਾ ਆਏ ਦਿਨ ਵੱਧਦਾ ਜਾ ਰਿਹਾ, ਆਏ ਦਿਨ ਵੱਧਦਾ ਜਾ ਰਿਹਾ। ਹੁਣ ਵੀ ਭਗਵੰਤ ਮਾਨ ਸਾਹਿਬ ਨੇ 10,000 ਕਰੋੜ ਦੀ ਮੰਗ ਕੀਤੀ ਹੈ ਸਾਨੂੰ ਵਧਾਇਆ ਜਾਵੇ।
ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਜਦੋਂ ਸਾਡੀ ਸਰਕਾਰ ਬਣੀ ਹੈ ਤਾਂ ਤਕਰੀਬਨ 3 ਲੱਖ ਕਰੋੜ ਰੁਪਏ ਦਾ ਕਰਜ਼ਾ ਸੀਗਾ। 3 ਲੱਖ ਕਰੋੜ ਦਾ ਇੱਕ ਸਾਲ ਦਾ ਤਕਰੀਬਨ ਤਕਰੀਬਨ 25-30 ਹਜ਼ਾਰ ਕਰੋੜ ਵਿਆਜ ਹੈ। ਉਹ ਸਾਨੂੰ ਵਿਆਜ ਦੇਣਾ ਪੈ ਰਿਹਾ। ਹੁਣ ਜਿੰਨਾ ਵੀ ਅਗਰ ਜੇ ਸਰਕਾਰ ਨੂੰ ਕੋਈ ਕਰਜ਼ਾ ਲੈਣਾ ਪਿਆ ਤੇ ਸਰਕਾਰ ਨੇ ਉਹ ਸਿਰਫ ਵਿਆਜ ਉਤਾਰਨ ਲਈ ਕਰਜ਼ਾ ਲਿਆ ਹੈ। ਪਰ ਤੁਸੀਂ ਸਾਡੇ ਰੈਵਨਿਊ ਦੇਖ ਲਓ, ਕਲੈਕਸ਼ਨ, ਸਾਡੀ ਰੈਵਨਿਊ ਕਲੈਕਸ਼ਨ ਵਧੀ ਹੈ, ਸਾਡੀ ਮਾਈਨਿੰਗ ਫੀਸ ਵਧੀ ਹੈ। ਜਿੰਨੇ ਵੀ ਸਰਕਾਰ ਦੇ ਅਦਾਰੇ ਆ ਤੇ ਜਿੱਥੋਂ ਸਾਨੂੰ ਆਮਦਨ ਹੁੰਦੀ ਹੈ, ਉਹ ਸਾਰਿਆਂ 'ਚ ਬਹੁਤ ਜ਼ਿਆਦਾ ਵਾਧਾ ਹੋਇਆ, ਇਨਕਲੂਡਿੰਗ ਤੁਹਾਡਾ ਜਿਹੜੇ ਸ਼ਰਾਬ ਦੇ ਠੇਕੇ ਹੁੰਦੇ ਐਕਸਾਈਜ਼ 'ਚੋਂ। ਸੇਮ ਐਕਸਾਈਜ਼ ਪਾਲਿਸੀ ਦਾ ਦਿੱਲੀ 'ਚ ਇਹਨਾਂ ਨੇ ਇਲਜ਼ਾਮ ਲਾਇਆ ਹੋਇਆ ਕਿ ਜੀ ਉੱਥੇ ਪਤਾ ਨਹੀਂ ਘਪਲਾ ਕਰਤਾ, ਕੀ ਕਰਤਾ। ਉਸੇ ਐਕਸਾਈਜ਼ ਪਾਲਿਸੀ ਨਾਲ ਪੰਜਾਬ 'ਚ ਜਿਹੜਾ ਰੈਵਨਿਊ ਵਧਿਆ, ਮੇਰੇ ਖਿਆਲ 3-4 ਹਜ਼ਾਰ ਕਰੋੜ ਵਧ ਗਿਆ, ਮਤਲਬ ਪਹਿਲੇ ਨਾਲੋਂ ਡੇਢਾ ਹੋ ਗਿਆ। ਉਹ ਇਸ ਕਰਕੇ ਹੋਇਆ ਕਿ ਇੱਕ ਵਧੀਆ ਪਾਲਿਸੀ ਹੈ, ਵਧੀਆ ਪਾਲਿਸੀ ਦਾ ਸਰਕਾਰ ਕੰਮ ਕਰ ਰਹੀ ਹੈ, ਸਾਡਾ ਰੈਵਨਿਊ ਵਧ ਰਿਹਾ। ਪਰ ਜਿਹੜੇ ਕਰਜ਼ਾ ਸੀਗਾ ਉਹ ਤਾਂ ਲੱਗਣਾ ਹੀ, ਮਤਲਬ ਉਹਦੇ ਉੱਤੇ ਵਿਆਜ ਤਾਂ ਲੱਗਣਾ ਹੀ ਲੱਗਣਾ, ਉਹ ਹੋਰ ਵਧੀ ਜਾ ਰਿਹਾ, ਹੋਰ ਵਧੀ ਜਾ ਰਿਹਾ। ਸੋ ਥੋੜਾ ਟਾਈਮ ਲੱਗੂਗਾ ਸਟੇਬਲਾਈਜ਼ ਹੋਣ ਨੂੰ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਹ ਬਿਲਕੁਲ ਕੰਟਰੋਲ 'ਚ ਆ ਜਾਊਗਾ।
ਇੱਕ ਵਿਰੋਧੀ ਇਲਜ਼ਾਮ ਲਗਾਉਂਦੇ ਨੇ, ਕਹਿੰਦੇ ਕੰਮ ਘੱਟ ਕੀਤੇ ਨੇ, ਇਸ਼ਤਿਹਾਰਬਾਜ਼ੀ ਵੱਧ ਕੀਤੀ ਜਾਂਦੀ, ਐਡਵਰਟਾਈਜ਼ਮੈਂਟ ਬਹੁਤ ਖਰਚਾ ਕੀਤਾ ਜਾਂਦਾ ਵਾ। ਉਹ ਤੇ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਤੁਹਾਨੂੰ ਲੱਗਦਾ ਨਹੀਂ ਫਜ਼ੂਲ ਖਰਚੀ ਕੀਤੀ ਜਾ ਰਹੀ ਹੈ?
ਦੇਖੋ ਜੀ, ਆਪਣਾ ਹਰ ਇੱਕ ਦੀ ਡਿਊਟੀ ਹੁੰਦੀ ਹੈ। ਹੁਣ ਤੁਹਾਡੀ ਡਿਊਟੀ ਹੈ, ਤੁਸੀਂ ਜਰਨਲਿਜ਼ਮ ਦਾ ਕੰਮ ਕਰ ਰਹੇ ਹੋ, ਤੁਸੀਂ ਇੰਟਰਵਿਊ ਲੈ ਰਹੇ ਹੋ। ਪੁਲਿਸ ਦੀ ਡਿਊਟੀ ਹੈ, ਉਹਨਾਂ ਨੇ ਪੁਲਿਸ ਦਾ ਕੰਮ ਕਰਨਾ। ਵਿਰੋਧੀਆਂ ਦੀ ਡਿਊਟੀ ਹੈ, ਉਹਨਾਂ ਨੇ ਸਾਨੂੰ ਪੱਟਣਾ ਹੈ।
ਤਾਂ ਅਸੀਂ ਜ਼ਿਆਦਾ ਪਰਵਾਹ ਨਹੀਂ ਕਰਦੇ ਉਹ ਕੀ ਕਹਿੰਦੇ ਆ। ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਸਰਕਾਰ ਲੋਕਾਂ ਦੇ ਸਾਰੇ ਜਿੰਨੇ ਵਾਅਦੇ ਕੀਤੇ ਸੀ ਪੂਰੇ ਕਰਨਾ ਚਾਹੁੰਦੀ ਹੈ ਤੇ ਸਰਕਾਰ ਨੇ ਦੁਬਾਰਾ ਹੋਰ 2.25 2.5 ਸਾਲਾਂ ਬਾਅਦ ਫਿਰ ਲੋਕਾਂ ਕੋਲ ਪਹੁੰਚਣਾ, ਲੋਕਾਂ ਦੀ ਕਚਹਿਰੀ 'ਚ। ਜਿਹਨੇ ਕੰਮ ਕੀਤਾ ਹੋਏਗਾ ਤਾਂ ਲੋਕ ਫਤਵਾ ਦੇਣਗੇ ਕਿ ਹਾਂਜੀ, ਇਹਨਾਂ ਨੇ ਕੰਮ ਕੀਤਾ, ਇਹਨਾਂ ਨੂੰ ਦੁਬਾਰਾ ਜਿਤਾ ਦਿਓ। ਤੇ ਜੇ ਲੱਗੇਗਾ ਕਿਤੇ ਕਮੀ ਹੈ ਤਾਂ ਫਿਰ ਲੋਕ ਨਹੀਂ ਜਿਤਾਉਣਗੇ।
ਜੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਲਾਅ ਐਂਡ ਆਰਡਰ ਬਹੁਤ ਨਾਜ਼ੁਕ ਸਥਿਤੀ ਤੇ ਚੱਲਦਾ, ਬਹੁਤ ਬੇਹਾਲ ਆ ਪੰਜਾਬ ਦੇ ਵਿੱਚ, ਕਿਵੇਂ ਦੇਖਦੇ ਹੋ?
ਇਹ ਵੀ ਨਾ ਗੱਲ ਬਣਾਈ ਗਈ ਹੈ। ਤੁਸੀਂ ਲਾਅ ਐਂਡ ਆਰਡਰ ਪੰਜਾਬ ਦਾ ਦੂਜੀਆਂ ਸਟੇਟਸ ਨਾਲ ਕੰਪੇਅਰ ਕਰ ਲਓ। ਸਾਡੇ ਇੱਥੇ ਕਿਉਂਕਿ ਸੈਂਟਰ ਦੇ ਏਜੰਡੇ ਤੇ ਹੈ ਪੰਜਾਬ ਤੇ ਦਿੱਲੀ, ਛੋਟੀ ਜਿਹੀ ਵੀ ਗੱਲ ਹੁੰਦੀ ਹੈ ਉਹਨੂੰ ਇੰਨਾ ਵੱਡਾ ਬਣਾ ਕੇ ਵਾਰ-ਵਾਰ ਵਾਰ-ਵਾਰ ਚਲਾ ਕੇ ਐ ਸ਼ੋਅ ਕਰਦੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਕੰਟਰੋਲ 'ਚ ਨਹੀਂ ਹੈ। ਠੀਕ ਆ, ਅਸੀਂ ਸੁਸਾਇਟੀ 'ਚ ਰਹਿੰਦੇ ਹਾਂ, ਉਹ ਘਰੇ ਵੀ ਦੋ ਬੱਚੇ ਲੜ ਪੈਂਦੇ ਆਪਸ 'ਚ। ਸੁਸਾਇਟੀ 'ਚ ਕਿਤੇ ਨਾ ਕਿਤੇ ਕੋਈ ਨਾ ਕੋਈ ਕ੍ਰਾਈਮ ਚੱਲਦਾ ਰਹਿੰਦਾ। ਕੋਈ ਵੀ ਸੁਸਾਇਟੀ ਐਸੀ ਨਹੀਂ ਹੋਊਗੀ ਵਰਲਡ ਦੀ ਜਿਹੜੀ ਕਿ ਕ੍ਰਾਈਮ ਫ੍ਰੀ ਹੋਵੇ, ਕੁਛ ਨਾ ਕੁਛ ਚੱਲਦਾ ਰਹਿੰਦਾ। ਪਰ ਜਿਹੜਾ ਮਿੱਥ ਕੇ ਹੁੰਦਾ ਸੀ, ਜਿਹੜੇ ਗੈਂਗਸਟਰ ਸੀ, ਹੁਣ ਉਹਦੇ ਬਾਰੇ ਕਦੀ ਨਹੀਂ ਖਬਰ ਆਉਂਦੀ ਕਿ ਕਿੰਨੇ ਗੈਂਗਸਟਰਸ ਨੂੰ ਫੜ ਲਿਆ ਗਿਆ ਤੇ ਕਿੰਨਿਆਂ ਉੱਤੇ ਕੇਸ ਪਏ ਹੋਏ ਆ ਤੇ ਕਿੰਨਾ ਇਹਨਾਂ ਨੂੰ ਭਜਾਇਆ ਹੋਇਆ।
ਇੰਟਰਵਿਊ ਹੋ ਰਹੀਆਂ ਜੇਲ੍ਹਾਂ ਦੇ ਵਿੱਚ।
ਜੇ ਕਿਤੇ ਕੋਤਾਹੀ ਹੋਈ ਹੈ ਤਾਂ ਉੱਥੇ ਐਕਸ਼ਨ ਜ਼ਰੂਰ ਹੋਊਗਾ, ਪਰ ਗੈਂਗਸਟਰ ਜਿਹੜੇ ਹੈਗੇ ਉਹ ਡੈਫੀਨੇਟਲੀ ਭੱਜ ਰਹੇ ਹੈ। ਬਹੁਤ ਸਾਰੇ ਤਾਂ ਮੁਕਾਬਲਿਆਂ 'ਚ ਮਾਰੇ ਗਏ ਹੈ ਤੇ ਉਹਨਾਂ ਦਾ ਖੌਫ ਘਟ ਗਿਆ। ਕਿਸੇ ਨੂੰ ਕੋਈ ਇੰਡਸਟਰੀਜ਼ ਨੂੰ ਪੁੱਛ ਕੇ ਦੇਖੋ ਜਾਂ ਕਿਸੇ ਐਸੇ ਬੰਦੇ ਨੂੰ ਪੁੱਛ ਕੇ ਦੇਖੋ ਜਿਹਨਾਂ ਨੂੰ ਗੈਂਗਸਟਰ ਤੰਗ ਕਰਦੇ ਸੀ।
ਜੇ ਤੁਹਾਡੇ ਡੀਜੀਪੀ ਦੀ ਗੱਲ ਕਰੀਏ, ਡੀਜੀਪੀ ਦਾ ਬਿਆਨ ਆ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੋਂ ਬਾਅਦ ਜੇ ਫਿਰੌਤੀ ਦੀ ਗਿਣਤੀ ਆ ਬਹੁਤ ਵਧੀ ਆ, ਤੁਹਾਡੇ ਡੀਜੀਪੀ ਦਾ ਬਿਆਨ ਆ।
ਜੇ ਉਹ ਤੁਸੀਂ ਕਹਿ ਰਹੇ ਹੋ ਉਹਨੇ ਬਿਆਨ ਦਿੱਤਾ, ਮੈਂ ਨਹੀਂ ਚੈੱਕ ਕੀਤਾ ਇਹਦੇ ਵਿੱਚ ਕੋਈ ਸੱਚ ਹੈ ਕਿ ਨਹੀਂ ਹੈ। ਹੁਣ ਇਦਾਂ ਇੱਕ ਵੀਡੀਓ, ਪੁਰਾਣੀ ਵੀਡੀਓ ਪਿਛਲੇ ਸਾਲ ਦੀ ਚੱਲੀ ਜਾਂਦੀ ਹੈ, ਲਾਰੈਂਸ ਬਿਸ਼ਨੋਈ ਨੇ ਕਿਤੇ ਉਹ ਕੋਈ ਵੀਡੀਓ ਆਪਣੇ ਫੋਨ ਤੇ ਵੀਡੀਓ ਕਾਲ ਕੀਤੀ ਹੋਈ ਹੈ ਕਿ ਤੁਹਾਨੇ ਪੈਸੇ, ਜਿਹਨੂੰ ਕਾਲ ਕੀਤੀ ਹੈ ਉਹ ਤਾਂ ਆਪ ਭਗੌੜਾ ਹੈ, ਉਹ ਆਪ ਵਾਂਟਡ ਹੈ। ਉਹ ਹੁਣ ਆਪਸ 'ਚ ਦੋ ਗੈਂਗਸਟਰ ਆਪਸ ਕੀ ਗੱਲਾਂ ਕਰ ਰਹੇ, ਇੱਕ ਦੂਜੇ ਨੂੰ ਧਮਕੀ ਦੇ ਰਹੇ ਨਹੀਂ ਦੇ ਰਹੇ, ਉਹਨੂੰ ਜੋੜਦਾ ਜਾਂਦਾ, ਹਰ ਚੀਜ਼ ਨੂੰ ਪੰਜਾਬ ਨਾਲ ਜੋੜਦਾ ਜਾਂਦਾ। ਲਾਰੈਂਸ ਬਿਸ਼ਨੋਈ ਤਾਂ ਪੰਜਾਬ ਦਾ ਹੈ ਹੀ ਨਹੀਂ। ਉਹਦੇ ਗੈਂਗ 'ਚ ਕੁਝ ਬੰਦੇ ਪੰਜਾਬ ਦੇ ਹੋਣਗੇ, ਉਹ ਤਾਂ ਸਾਰੇ ਇੰਡੀਆ 'ਚ ਉਹਨਾਂ ਦਾ ਗੈਂਗ ਫੈਲਿਆ। ਮਹਾਰਾਸ਼ਟਰ ਤੋਂ ਸਲਮਾਨ ਖਾਨ ਨੂੰ ਧਮਕੀ ਦੇ ਰਿਹਾ ਸੀਗਾ। ਪਰ ਹਰ ਗੱਲ ਜਿਹੜੀ ਹੁੰਦੀ ਹੈ ਲਾਰੈਂਸ ਬਿਸ਼ਨੋਈ ਨੂੰ ਪੰਜਾਬ ਨਾਲ ਜੋੜ ਦਿੰਦੇ ਆ। ਲਾਅ ਐਂਡ ਆਰਡਰ ਡੈਫੀਨੇਟਲੀ ਪਹਿਲਾਂ ਨਾਲੋਂ ਬੈਟਰ ਹੈ।
ਜੇ ਆਪਾਂ ਗੱਲ ਕਰੀਏ ਨਸ਼ਿਆਂ ਨੂੰ ਲੈ ਕੇ, ਅੱਜ ਵੀ ਸਵਾਲ ਕਾਇਮ ਆ। ਨਸ਼ਿਆਂ ਨਾਲ ਨੌਜਵਾਨਾਂ ਦੀ ਮੌਤਾਂ ਹਰ ਦਿਨ ਹੁੰਦੀਆਂ ਨੇ, ਕਿਸੇ ਨਾ ਕਿਤੇ ਖਬਰ ਲੱਗੀ ਰਹਿੰਦੀ ਆ ਵੀ ਇੱਥੇ ਓਵਰਡੋਜ਼ ਨਾਲ ਬੰਦਾ ਮਰ ਗਿਆ, ਕਿਤੇ ਉਹ ਮਰ
ਦਰੁਸਤ ਹੈ, ਗੱਲ ਤੁਹਾਡੀ ਦਰੁਸਤ ਹੈ ਕਿ ਨਸ਼ਿਆਂ ਨਾਲ ਅਜੇ ਵੀ ਮੌਤਾਂ ਹੋ ਰਹੀਆਂ। ਇਹਦਾ ਵੀ ਇਹੀ ਜਵਾਬ ਹੈ ਕਿ ਨਸ਼ੇ ਘਟੇ ਹੈ, ਖਤਮ ਨਹੀਂ ਹੋਏ ਅਜੇ। ਖਤਮ ਹੋ ਜਾਣੇ ਚਾਹੀਦੇ ਸੀ, ਪਰ ਇਹ ਨਾ ਬਹੁਤ ਵੱਡਾ ਇੱਕ ਬਿਜ਼ਨਸ ਹੈ। ਪਹਿਲਾਂ ਇਹ ਬਿਜ਼ਨਸ ਚਲਾਉਂਦੇ ਸੀ ਪੋਲੀਟੀਸ਼ੀਅਨ। ਤੁਸੀਂ ਦੇਖ ਲਓ ਕਿ ਪੁਰਾਣੀਆਂ ਪਾਰਟੀਆਂ ਚੋਂ ਕਈ ਲੋਕਾਂ ਦਾ ਨਾਂ ਆਉਂਦਾ ਹੈ ਕਿ ਜੀ ਆਹ ਬਿਜ਼ਨਸ ਫਲਾਣੇ ਪੋਲੀਟੀਸ਼ੀਅਨ ਦਾ ਸੀ ਤਾਂ ਉਹ ਚਲਾਉਂਦਾ ਸੀ ਤੇ ਉਹ ਫੋਨ ਕਰਦਾ ਸੀ ਥਾਣੇ 'ਚ ਮੇਰੇ ਬੰਦਿਆਂ ਨੂੰ ਛੱਡ ਦਿਓ। ਹੁਣ ਤੁਸੀਂ 2.5 ਸਾਲ 'ਚ ਕਦੀ ਸੁਣਿਆ ਕਿਸੇ ਪੋਲੀਟੀਸ਼ੀਅਨ ਦਾ ਨਾਂ ਹੋਇਆ ਆਮ ਆਦਮੀ ਪਾਰਟੀ ਦੇ ਕਿ ਜੀ ਆਹ ਨਸ਼ਿਆਂ ਦੀ ਜਿਹੜੀ ਹੈਗੀ ਹੈ ਡਰੱਗ ਸਮਗਲਿੰਗ ਕਰ ਰਿਹਾ, ਇਹ ਨਸ਼ਿਆਂ ਦਾ ਸਰਤਾਜ ਹੈ ਤੇ ਇਹਦਾ ਕੰਮ ਹੁੰਦਾ, ਇਹਦਾ ਪੈਸੇ ਬਣਾ ਰਿਹਾ? ਕਦੀ ਨਹੀਂ ਸੁਣਿਆ ਹੋਏਗਾ। ਤੁਸੀਂ ਕਦੀ ਇਹ ਵੀ ਨਹੀਂ ਸੁਣਿਆ ਹੋਏਗਾ ਕਿ ਕੋਈ ਨਸ਼ੇ ਦਾ ਤਸਕਰ ਫੜਿਆ ਗਿਆ ਤੇ ਸਾਡੀ ਪਾਰਟੀ ਦਾ ਕੋਈ ਬੰਦਾ ਕਹਿੰਦਾ ਜੀ ਇਹਨੂੰ ਛੱਡ ਦਿਓ, ਇਹ ਤਾਂ ਮੇਰਾ ਬੰਦਾ।
ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਇਹਨੂੰ ਰੋਕਣ ਦਾ। ਹੁਣ ਪ੍ਰੋਬਲਮ ਹੈ ਕਿ ਹੁਣ ਕਹੀਏ ਵੀ ਕਿੱਦਾਂ, ਮਤਲਬ ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈ ਕਿ ਸਾਡੀ ਤਾਂ ਪੁਲਿਸ ਵੀ ਵਿੱਚ ਕਿਤੇ ਰਲੀ ਹੁੰਦੀ ਹੈ। ਕਿਤੇ ਨਾ ਕਿਤੇ ਜਿਹੜੇ ਨਸ਼ੇ ਵਿਕਦੇ ਹੈ ਤੇ ਜੇ ਪੁਲਿਸ ਨੂੰ ਪਤਾ ਹੋਏ ਨਹੀਂ ਰੋਕ ਰਹੇ ਤੇ ਉਹ ਵੀ ਨਾਲ ਰਲੇ ਹੋਏ ਆ। ਪਰ ਜਿਹੜਾ ਫੜਿਆ ਜਾਊਗਾ, ਜਿਹਦੇ ਖਿਲਾਫ ਪ੍ਰੂਫ ਹੋ ਜਾਊਗਾ, ਉਹਨੂੰ ਸਰਕਾਰ ਛੱਡੂਗੀ ਨਹੀਂ। ਪਰ ਨਸ਼ੇ ਵੀ ਬਹੁਤ ਬੁਰੀ ਤਰ੍ਹਾਂ ਸਾਡੀ ਸੁਸਾਇਟੀ 'ਚ ਵੜੇ ਹੋਏ ਆ ਤੇ ਬੜਾ ਵੱਡਾ ਧੰਦਾ ਹੈ ਜੀ, ਹਜ਼ਾਰਾਂ ਕਰੋੜਾਂ ਰੁਪਏ ਦਾ ਧੰਦਾ ਹੈ। ਜਿੱਥੇ ਪੈਸਾ ਆ ਜਾਂਦਾ ਫਿਰ ਲੋਕੀ ਰਿਸਕ ਵੀ ਲੈਂਦੇ ਆ। ਪਹਿਲਾਂ ਤਾਂ ਪੋਲੀਟੀਸ਼ੀਅਨ ਹੀ ਲੱਗੇ ਹੋਏ ਸੀ, ਹੁਣ ਘੱਟੋ ਘੱਟ ਪੋਲੀਟੀਸ਼ੀਅਨ ਨਹੀਂ ਹੈ, ਹੋਰ ਬਹੁਤ ਸਾਰੇ ਗੈਂਗਸਟਰ ਹੈਗੇ ਹੈ, ਲੋਕ ਹੈਗੇ ਹੈ, ਸ਼ਾਇਦ ਪੁਲਿਸ ਵਾਲੇ ਵੀ ਹੋਣ। ਤੇ ਘਟਿਆ ਤਾਂ ਡੈਫੀਨੇਟਲੀ ਹੈ, ਜੇ ਤੁਸੀਂ ਮੰਨੋ ਨਾ ਮੰਨੋ, ਘਟਿਆ ਡੈਫੀਨੇਟਲੀ ਹੈ।
ਇੱਕ ਮਹੀਨੇ ਦਾ ਦਾਅਵਾ ਵਾਅਦਾ ਕੀਤਾ ਗਿਆ ਸੀ, ਫਿਰ 15 ਅਗਸਤ ਦਾ ਵਾਅਦਾ ਕੀਤਾ ਸੀ, 15 ਅਗਸਤ ਨੂੰ ਨਸ਼ਾ ਮੁਕਤ ਹੋ ਜਾਊਗਾ ਪੰਜਾਬ, ਪਰ ਪੰਜਾਬ ਦੇ ਨਸ਼ੇ ਦਾ ਸਵਾਲ ਅਜੇ ਵੀ ਕਾਇਮ ਆ।
ਤੁਹਾਡੀ ਗੱਲ ਦਰੁਸਤ ਹੈ, ਮੈਂ ਕੋਈ ਇੱਦਾਂ ਝੂਠਾ ਨਹੀਂ ਕਹਿਣਾ ਚਾਹੁੰਦਾ ਕਿ ਨਸ਼ਾ ਖਤਮ ਹੋ ਗਿਆ। ਨਸ਼ਾ ਅਜੇ ਹੈਗਾ ਹੈ, ਪਰ ਘਟਿਆ ਡੈਫੀਨੇਟਲੀ ਹੈ। ਐਂਡ ਸਰਕਾਰ ਦੇ ਕਿਸੇ ਵੀ ਬੰਦੇ ਦਾ ਵਿੱਚ ਹੱਥ ਨਹੀਂ ਹੈ। ਕੋਈ ਵੀ ਸਾਡਾ ਪੋਲੀਟੀਸ਼ੀਅਨ, ਮੈਂ ਨਹੀਂ ਸੁਣਿਆ ਅੱਜ ਤੱਕ, ਕਿਉਂਕਿ ਸਾਡੀ ਇਨਫਾਰਮਲੀ ਵੀ ਗੱਲ ਹੁੰਦੀ ਹੈ, ਆਪਸ ਪਤਾ ਲੱਗਦਾ ਹੈ। ਕੋਈ ਵੀ ਸਾਡਾ ਪੋਲੀਟੀਸ਼ੀਅਨ ਮੇਰੇ ਖਿਆਲ ਨਾਲ ਕਿਸੇ ਵੀ ਤਰੀਕੇ ਨਾਲ ਨਸ਼ੇ ਦੇ ਵਿੱਚ ਇਨਵੋਲਵ ਨਹੀਂ ਹੈ, ਉੱਥੋਂ ਕੋਈ ਪੈਸਾ ਨਹੀਂ ਉਹ ਬਣਾ ਰਿਹਾ ਜਿੱਦਾਂ ਪਹਿਲਾਂ ਬਣਦਾ ਸੀ। ਸੋ ਜਦ ਸਾਡੀ ਕੋਈ ਸਟੇਕ ਹੀ ਨਹੀਂਗਾ, ਸਾਰੇ ਨਸ਼ਾ ਬੰਦ ਕਰਨਾ ਚਾਹੁੰਦੇ ਹੈ। ਠੀਕ ਹੈ, ਡਿਲੇ ਹੋ ਗਿਆ। ਹੁਣ ਮੈਂ ਉੱਦਾਂ ਹੀ ਝੂਠਾ ਕਹਿ ਦਵਾਂ ਤੁਹਾਨੂੰ ਕਿ ਹਾਂ ਜੀ ਬੰਦ ਹੋ ਗਿਆ, ਬੰਦ ਨਹੀਂ ਹੋਇਆ, ਮੈਨੂੰ ਵੀ ਪਤਾ ਕਿ ਚੱਲਦਾ ਹੈ। ਸਾਡੇ ਕੋਲ ਵੀ ਖਬਰਾਂ ਆਉਂਦੀਆਂ ਚੱਲਦੀਆਂ। ਪਰ ਇੱਕ ਟਾਈਮ ਸੀ ਜਦੋਂ ਸਾਡੇ ਇੱਥੇ ਇੱਕ ਪਿੰਡ ਚੋਂ, ਜਾਂਗਪੁਰ ਚੋਂ ਮੇਰਾ ਖਿਆਲ ਹੈ, 26-27 ਮੁੰਡੇ ਮਰ ਗਏ ਸੀਗੇ ਇੱਕ ਪਿੰਡ ਦੇ। ਤੇ ਹੁਣ ਠੀਕ ਹੈ, ਕਦੀ ਕਦੀ ਕਿਤੇ ਕਿਤੇ ਓਵਰਡੋਜ਼ ਨਾਲ ਮੌਤ ਹੋ ਜਾਂਦੀ ਹੈ, ਪਰ ਉਹ ਬਹੁਤ ਘੱਟ ਹੈ। ਪਰ ਆਪਾਂ ਇਹੀ ਸੋਚੀ ਜਾ ਰਹੇ ਕਿ ਸ਼ਾਇਦ ਓਨਾ ਹੀ ਹੈ, ਓਨਾ ਨਹੀਂ ਹੈ।
ਹਾਂਜੀ, ਜੇ ਆਪਾਂ ਗੱਲ ਕਰੀਏ ਬੇਅਦਬੀ ਨੂੰ ਲੈ ਕੇ, ਮੁੱਦੇ ਨੂੰ ਲੈ ਕੇ ਥੋੜ੍ਹਾ ਬਹੁਤ ਪ੍ਰਚਾਰ ਕੀਤਾ ਗਿਆ, ਬੇਅਦਬੀ ਦਾ ਇਨਸਾਫ ਦੇਵਾਂਗੇ, ਬੇਅਦਬੀ ਦਾ ਮੁੱਦਾ ਕਿਤੇ ਰੋਲ ਹੀ ਹੋ ਗਿਆ, ਪਤਾ ਨਹੀਂ ਲੱਗਿਆ ਕਿਤੇ।
ਨਹੀਂ, ਗੋਲ ਨਹੀਂ ਹੋਇਆ। ਉਹ ਦਰਅਸਲ ਹੁਣ ਕੋਰਟ 'ਚ ਹੈ। ਉਹਦੇ ਵਿੱਚ ਜੋ ਸਰਕਾਰ ਕਰ ਸਕਦੀ ਹੈ ਸਰਕਾਰ ਕਰ ਰਹੀ ਹੈ। ਉਹਨਾਂ ਤੇ ਐਕਸ਼ਨ ਤਾਂ ਹੋਣਾ ਹੀ ਹੋਣਾ ਹੈ, ਕਿਉਂਕਿ ਉਹਨਾਂ ਨੇ ਧਰਮ ਦੇ ਨਾਲ ਖਿਲਵਾੜ ਕੀਤਾ, ਉਹਨਾਂ ਨੇ ਸਾਡੇ ਭਾਈਚਾਰੇ ਦੇ ਨਾਲ ਉਹਨਾਂ ਨੇ ਖਿਲਵਾੜ ਕੀਤਾ ਕਿ ਜੀ ਇੱਦਾਂ ਦੇ ਅਸੀਂ ਕੋਈ ਕਰੀਏ ਗੜਬੜ ਕਿ ਜਿਹਦੇ ਨਾਲ ਸਾਡਾ ਭਾਈਚਾਰਾ ਹੀ ਖਰਾਬ ਹੋ ਜਾਏ। ਤੇ ਉਹ ਤੇ ਐਕਸ਼ਨ ਤਾਂ ਹੋਣਾ ਹੀ ਹੋਣਾ ਹੈ ਤੇ ਸਰਕਾਰ ਕਿਸੇ ਨੂੰ ਨਹੀਂ ਬਚਾ ਰਹੀ।
ਜੇ ਆਪਾਂ ਗੱਲ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕੀ ਰਾਜਨੀਤੀ ਰਹੂਗੀ?
ਸਾਡੀ ਰਾਜਨੀਤੀ ਹੈ ਸਿੰਪਲ ਹੈ, ਬਿਲਕੁਲ ਸਿੱਧੀ ਗੱਲ ਹੈ, ਲੋਕਾਂ ਦੇ ਕੰਮ ਹੋਣੇ ਚਾਹੀਦੇ। ਸਾਡਾ ਸਾਰਾ ਦਿਨ ਇਹੀ ਜ਼ੋਰ ਲੱਗਿਆ ਰਹਿੰਦਾ ਕਿ ਲੋਕਾਂ ਦੇ ਕੰਮ ਹੋਣੇ ਚਾਹੀਦੇ, ਠੀਕ ਕੰਮ ਹੋਣੇ ਚਾਹੀਦੇ। ਤੁਸੀਂ ਇੱਕ ਬੰਦਾ ਐਸਾ ਲੱਭ ਕੇ ਦਿਖਾ ਦਿਓ ਜਿਹੜਾ ਕਹਿੰਦਾ ਹੋਵੇ ਜੇ ਅਸੀਂ ਕਿਸੇ ਗਲਤ ਕੰਮ ਨੂੰ ਪ੍ਰਮੋਟ ਕੀਤਾ ਹੈ, ਜਾਂ ਕੋਈ ਇੱਕ ਪੁਲਿਸ ਅਫਸਰ ਹੈ ਦੱਸ ਦਿਓ, ਜਾਂ ਕੋਈ ਅਫਸਰ ਦੱਸ ਦਿਓ ਸਾਡੇ ਹਲਕੇ 'ਚ ਜਿਹੜਾ ਕਹਿੰਦਾ ਹੋਵੇ ਕਿ ਜਿਹਨਾਂ ਨੇ ਗਲਤ ਕੰਮ ਲਈ ਫੋਨ ਕੀਤਾ। ਅਸੀਂ ਗਲਤ ਚੀਜ਼ ਨੂੰ ਨਹੀਂ ਕਰਦੇ। ਸਾਡੀ ਪਾਰਟੀ ਵਾਲਾ ਵੀ ਗਲਤ ਕਰ ਰਿਹਾ ਤਾਂ ਉਹਨੂੰ ਭੁਗਤਣਾ ਪੈਣਾ। ਬੜੀ ਕਲੀਅਰ ਪਾਲਿਸੀ ਹੈ, ਜੇ ਸਾਡੀ ਪਾਰਟੀ ਵਾਲੇ ਨੇ ਵੀ ਕੁਝ ਜੁਰਮ ਕੀਤਾ ਹੈ, ਗਲਤ ਕੀਤਾ ਹੈ, ਉਹਨੂੰ ਸਜ਼ਾ ਭੁਗਤਣੀ ਪੈਣੀ ਹੈ। ਪਰ ਲੋਕਾਂ ਦੇ ਕੰਮ ਹੋਣੇ ਚਾਹੀਦੇ ਹੈ, ਠੀਕ ਕੰਮ ਹੋਣੇ ਚਾਹੀਦੇ ਹੈ। ਪ੍ਰੋਬਲਮ ਇਹ ਹੈ ਕਿ ਲੋਕਾਂ ਦੇ ਠੀਕ ਕੰਮ ਹੀ ਨਹੀਂ ਸੀ ਹੁੰਦੇ। ਹਰ ਕੰਮ ਲਈ ਹਰ ਥਾਂ ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਰਿਸ਼ਵਤ ਆ ਜਾਂਦੀ, ਕੋਈ ਨਾ ਕੋਈ ਸਿਫਾਰਿਸ਼ ਆ ਜਾਂਦੀ, ਪਤਾ ਨਹੀਂ ਕਿਆ ਕਿਆ ਆ ਜਾਂਦਾ। ਬਹੁਤ ਸਾਰਾ ਕੰਮ ਠੀਕ ਹੋ ਗਿਆ, ਬਹੁਤ ਸਾਰੇ ਸਿਸਟਮ ਠੀਕ ਹੋ ਗਏ ਹੈ ਤੇ ਬਾਕੀ ਹੋ ਜਾਣੇ।
ਜੇ ਗੱਲ ਕਰੀਏ ਬੁੱਢੇ ਨਾਲੇ ਨੂੰ ਲੈ ਕੇ, ਬਹੁਤ ਵੱਡਾ ਸਵਾਲ ਹੁੰਦਾ ਵਾ, ਤੁਹਾਡੇ ਹਲਕੇ ਨਾਲ ਵੀ ਲੱਗਦਾ ਬੁੱਢਾ ਨਾਲਾ, ਬੁੱਢੇ ਨਾਲੇ ਤੇ ਕੀ ਕਰ ਰਹੀ ਹੈ ਸਰਕਾਰ?
ਬੁੱਢੇ ਨਾਲੇ ਤੇ 650 ਕਰੋੜ ਦਾ ਇੱਕ STP ਲੱਗਿਆ ਸੀਗਾ, ਵਾਟਰ ਟਰੀਟਮੈਂਟ ਪਲਾਂਟ ਲੱਗਿਆ ਸੀਗਾ, ਪਰ ਉਹ ਅਜੇ ਤੱਕ ਵੀ ਥੋੜਾ ਥੋੜਾ ਦੇ ਵਿੱਚ ਆ ਰਿਹਾ। ਪਰ ਉਹੀ ਗੱਲ ਹੈ, ਫਿਰ ਤੁਸੀਂ ਕਹੋਗੇ ਹਰ ਵਾਰੀ ਤੁਸੀਂ ਉਹੀ ਗੱਲ ਕਹਿ ਦਿੰਦੇ ਹੋ, ਪਰ ਜੇ ਤੁਸੀਂ ਚੈੱਕ ਕਰੋ ਕਿ ਪਹਿਲਾਂ ਕਿੰਨਾ ਗੰਦਾ ਸੀਗਾ ਤਾਂ ਹੁਣ ਕਿੰਨਾ ਗੰਦਾ ਹੈ, ਹੁਣ ਪਹਿਲਾਂ ਨਾਲੋਂ ਘੱਟ ਗੰਦਾ ਹੈ, ਕਾਫੀ ਸਾਫ਼ ਹੋ ਗਿਆ। ਤੇ ਹੁਣ ਸਰਕਾਰ ਨੇ ਪਿਛਲੇ ਮਹੀਨੇ 'ਚ ਹੀ ਬਹੁਤ ਸਾਰੇ ਹੋਰ ਕਦਮ ਲਏ ਆ ਕਿ ਜਿਹ 'ਚ ਕਿ ਜੋ ਬੁੱਢੇ ਨਾਲੇ 'ਚ ਇੰਡਸਟਰੀਅਲ ਐਫਲੂਐਂਟ ਜਾਂ ਜਿਹੜੇ ਆਪਾਂ ਕਹਿੰਦੇ ਕੈਮੀਕਲ ਆ ਰਹੇ ਆ, ਜਾਂ ਹੁਣ ਪਿੱਛੇ 1000 ਦੇ ਨੇੜੇ ਡੇਅਰੀਆਂ ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਕਿ ਤੁਹਾਡਾ ਡੇਅਰੀਆਂ ਦਾ ਗੋਹਾ ਗਾਹਾ ਕੂੜਾ ਗੰਦ ਕੋਈ ਦਰਿਆ 'ਚ ਨਹੀਂ ਡਿੱਗਣਾ ਚਾਹੀਦਾ, ਨਹੀਂ ਤਾਂ ਤੁਹਾਡੀ ਇਹ ਬੰਦ ਕਰ ਦਾਂਗੇ ਸਾਰਾ ਸਿਸਟਮ 'ਚ। ਉਹਨਾਂ ਨੂੰ ਇੱਕ ਮਹੀਨੇ ਦਾ ਟਾਈਮ ਮਿਲਿਆ, ਉਹ ਬੰਦ ਹੋ ਜਾਊਗਾ। ਇਦਾਂ ਇੰਡਸਟਰੀ 'ਚ ਬਹੁਤ ਸਾਰੇ ਲੋਕਾਂ ਨੂੰ ਆਇਡੈਂਟੀਫਾਈ ਕਰਕੇ ਕਿਹੜੇ ਕਿਹੜੇ, ਹੁਣ ਜਿਵੇਂ ਕਈ ਹੈਗੇ ਆ ਜਿਹੜੇ ਸਟੀਲ ਦਾ ਕੰਮ ਕਰਦੇ ਆ, ਸਟੀਲ ਨੂੰ ਸਾਫ਼ ਕਰਦਾ, ਉਹਦੇ ਲਈ ਤੇਜ਼ਾਬ ਬੜਾ ਯੂਜ਼ ਹੁੰਦਾ, ਉਹ ਫਿਰ ਡਰੇਨ 'ਚ ਪਾਈ ਜਾਂਦੇ, ਡਰੇਨ ਤੋਂ ਹੋ ਕੇ ਨਾਲੇ 'ਚ ਆ ਜਾਂਦਾ, ਉਹ ਉਹਨਾਂ ਨੂੰ ਵੀ ਸਾਰਿਆਂ ਨੂੰ ਨੋਟਿਸ ਚਲਾ ਗਿਆ।
ਨਾਲੇ ਚ ਆ ਜਾਂਦੇ।
ਸੋ ਸਰਕਾਰ ਨੇ ਬੜੇ ਸਖਤ ਕਦਮ ਲਏ ਆ, ਪਹਿਲਾਂ ਨਾਲੋਂ ਬਹੁਤ ਬਿਹਤਰ ਹੋ ਗਿਆ। ਤੇ ਬੁੱਢਾ ਨਾਲਾ ਪ੍ਰੋਬਲਮ ਤਾਂ ਹੈਗਾ, ਸਾਰਿਆਂ ਲਈ ਪ੍ਰੋਬਲਮ ਹੈ, ਸਾਰਿਆਂ ਨੂੰ ਆਪਾਂ ਨੂੰ ਨਸੂਰ ਲੱਗਦਾ ਕਿ ਇਹ ਪਾਣੀ ਥੱਲੇ ਧਰਤੀ ਸਿਮ ਰਿਹਾ ਤੇ ਬਾਅਦ 'ਚ ਇਹਦੇ ਨਾਲ ਉਹ ਕੈਂਸਰ ਹੋ ਰਿਹਾ।
ਜੇ ਆਪਾਂ ਗੱਲ ਲਾਸਟ ਸਵਾਲ ਆ ਤੁਹਾਡੇ ਕੰਨੀ, ਨੌਜਵਾਨਾਂ ਦਾ ਰੁਝਾਨ ਬਾਹਰ ਕੰਨੀ ਘਟਿਆ ਵਾ, ਕੀ ਕਰ ਰਹੀ ਹੈ ਪੰਜਾਬ ਸਰਕਾਰ ਇਸ ਲਈ?
ਦੇਖੋ, ਨੌਜਵਾਨ ਸੱਚੀ ਬਾਹਰ ਜਾਣੋਂ ਥੋੜੇ ਘੱਟ ਗਏ ਹੈ। ਕਈ ਤਾਂ ਇਸ ਕਰਕੇ ਨਹੀਂ ਬਾਹਰ ਗਏ ਕਿ ਕਈ ਵੀਜ਼ਾ ਦੀ ਵੀ ਪ੍ਰੋਬਲਮ ਹੋ ਗਈ ਹੈ, ਕੈਨੇਡਾ ਨੇ ਵੀਜ਼ਾ ਘਟਾਤਾ ਹੈ। ਪਰ ਬਹੁਤ ਸਾਰੇ ਐਸੇ ਨੌਜਵਾਨ ਵੀ ਹੈ ਜਿਹੜੇ ਕਹਿੰਦੇ ਕਿ ਨਹੀਂ, ਅਸੀਂ ਪੰਜਾਬ 'ਚ ਹੀ ਰਵਾਂਗੇ। ਅਸੀਂ ਦੇਖੋ, ਕਿਸੇ ਦਾ ਘਰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ। ਹੁਣ ਅਮਰੀਕਾ ਵਾਲੇ ਇੰਡੀਆ ਕਿਉਂ ਨਹੀਂ ਆਉਂਦੇ? ਉਹ ਇਸ ਕਰਕੇ ਨਹੀਂ ਆਉਂਦੇ, ਕੈਨੇਡਾ ਵਾਲੇ ਇੰਡੀਆ ਇਸ ਕਰਕੇ ਨਹੀਂ ਆਉਂਦੇ ਕਿ ਉੱਥੇ ਉਹਨਾਂ ਕੋਲ ਨੌਕਰੀ ਹੈਗੀ ਆ, ਉਹਨਾਂ ਕੋਲ ਵਧੀਆ ਵਿਵਸਥਾ ਹੈ। ਜੇ ਸਿਸਟਮ ਵਧੀਆ ਹੋਏ, ਲਾਅ ਐਂਡ ਆਰਡਰ ਵਧੀਆ ਹੋਏ, ਨੌਕਰੀ ਹੋਵੇ, ਰੋਟੀ ਪਾਣੀ ਚੱਲਦਾ ਹੋਏ, ਤਾਂ ਬੰਦਾ ਕੋਈ ਘਰ ਛੱਡ ਕੇ ਨਹੀਂ ਜਾਂਦਾ। ਸੋ ਹੁਣ ਉਹ ਪੰਜਾਬ 'ਚ ਹਾਲਾਤ ਥੋੜੇ ਹੌਲੀ ਹੌਲੀ ਬਿਹਤਰ ਹੋ ਰਹੇ ਹੈ। ਹੁਣ 45,000 ਬੱਚਿਆਂ ਨੂੰ ਜਿਹਨਾਂ ਨੂੰ ਨੌਕਰੀ ਮਿਲ ਗਈ ਆ, ਪਹਿਲੀ ਗੱਲ ਤਾਂ ਉਹੀ ਨਹੀਂ ਜਾਣਗੇ, ਉਹਨਾਂ ਦੇ ਪਰਿਵਾਰ ਵੀ ਇੱਥੇ ਚਲੋ ਖੁਸ਼ ਹੈ, ਸਾਨੂੰ ਸਰਕਾਰੀ ਨੌਕਰੀ ਮਿਲ ਗਈ ਹੈ। ਤੇ ਉਹਦੇ ਨਾਲ ਫਿਰ ਕਈ ਬੰਦੇ ਹੋਰ ਬੱਚੇ ਮੋਟੀਵੇਟ ਹੁੰਦੇ ਆ ਕਿ ਯਾਰ ਨੌਕਰੀਆਂ ਹੁਣ ਨਿਕਲਣ ਵਾਲੀਆਂ, ਮੈਂ ਵੀ ਲਊਂਗਾ। ਜਿਹਨੂੰ ਆਪਣੇ ਘਰੇ ਨੌਕਰੀ ਮਿਲੀ ਹੋਵੇ, ਬਾਹਰ ਕਿਉਂ ਜਾਊਗਾ? ਸੋ ਉਹਦੇ ਕਰਕੇ ਘਟਿਆ ਤਾਂ ਹੈ ਬਾਹਰ ਜਾਣਾ, ਤੇ ਉਹਦੇ ਵਿੱਚ ਇਹ ਵੀ ਹੈ ਕਿ ਥੋੜਾ ਹਾਲਾਤ ਬਿਹਤਰ ਹੋ ਗਏ ਹੈ, ਨੌਕਰੀਆਂ ਮਿਲਣ ਲੱਗ ਪਈਆਂ ਤੇ ਲੋਕਾਂ ਨੂੰ ਇੱਕ ਆਸ ਜੀ ਹੋ ਗਈ ਹੈ ਕਿ ਹਾਂ, ਮੈਂ ਇੱਥੇ ਰਹਿ ਸਕਦਾ।
ਜੇ ਨੌਜਵਾਨਾਂ ਨੇ ਕੋਈ ਕੰਮ ਸ਼ੁਰੂ ਕਰਨਾ ਵਾ, ਉਹਨਾਂ ਨੂੰ ਕੰਮ ਲਈ ਕੋਈ ਹੈਲਪ ਕਰੋਗੇ ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ, ਲੋਨ ਦੀ ਜਾਂ ਕੋਈ ਐਜੂਕੇਸ਼ਨ ਦੀ ਹੋਵੇ ਲੋੜ ਪਵੇ?
ਬਹੁਤ ਸਾਰੀਆਂ ਸਕੀਮਾਂ ਹੈ। ਤੁਸੀਂ ਕਹੋ ਤਾਂ ਮਤਲਬ ਆਪਾਂ ਡਿਟੇਲ 'ਚ ਕਦੀ ਫਿਰ ਗੱਲ ਕਰ ਸਕਦੇ ਹਾਂ, ਜਿੱਥੇ ਕਿ ਸਟਾਰਟਅਪਸ ਲਈ ਕਿ ਜਿਹਨੇ ਨਵਾਂ ਬਿਜ਼ਨਸ ਲੈ ਕੇ ਆਉਣਾ ਹੈ। ਬਹੁਤ ਸਾਰੇ ਮੈਂ ਸਟੂਡੈਂਟਾਂ ਨੂੰ ਜਾਣਦਾ ਹਾਂ ਜਿਨ੍ਹਾਂ ਨੂੰ ਕਿਸੇ ਨੂੰ 15 ਲੱਖ ਰੁਪਏ ਗ੍ਰਾਂਟ ਮਿਲੀ ਹੈ। ਗ੍ਰਾਂਟ ਮਤਲਬ ਉਹਨੇ ਮੋੜਨਾ ਨਹੀਂਗਾ, ਉਹਨੂੰ ਮਿਲ ਗਈ ਹੈ ਕਿ ਤੂੰ ਬਿਜ਼ਨਸ ਸ਼ੁਰੂ ਕਰ। ਕਿਸੇ ਨੂੰ 5 ਲੱਖ ਮਿਲ ਗਈ, ਕਿਸੇ ਨੂੰ ਟੈਕਨੀਕਲ ਹੈਲਪ ਮਿਲ ਰਹੀ ਹੈ। ਸਾਰੇ ਬੱਚਿਆਂ ਨੂੰ ਬਹੁਤ ਉਤਸ਼ਾਹਿਤ ਕੀਤਾ ਜਾ ਰਿਹਾ ਕਿ ਤੁਸੀਂ ਆਪਣਾ ਕੰਮ ਕਰੋ। ਹੁਣ ਦਿੱਲੀ ਵਿੱਚ ਤਾਂ ਅਸੀਂ ਸਕੂਲ ਦੇ ਬੱਚਿਆਂ ਨੂੰ ਵੀ ਸਾਡੀ ਸਰਕਾਰ ਨੇ ਟ੍ਰੇਨ ਕੀਤਾ ਹੈ ਕਿ ਬਿਜ਼ਨਸ ਬਲਾਸਟਰ ਨਾਂ ਤੇ, ਕਿ ਭਾਈ ਸਕੂਲ ਚੋਂ ਹੀ ਸਿੱਖੋ ਬਿਜ਼ਨਸ ਕਿੱਦਾਂ ਕਰਨਾ ਹੈ। ਐਂਡ ਬਹੁਤ ਸਾਰੇ ਬੱਚੇ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਬਿਜ਼ਨਸ ਬਲਾਸਟਰ 'ਚ, ਉਹਨਾਂ ਦਾ ਅੱਜ ਦੀ ਤਰੀਕ 'ਚ ਕਈ ਲੱਖਾਂ ਦਾ ਬਿਜ਼ਨਸ ਚੱਲ ਰਿਹਾ ਹੈ।
ਆਪਣੇ ਪੰਜਾਬ 'ਚ ਇਹ ਸਕੀਮ ਸੇਮ ਸ਼ੁਰੂ ਹੋ ਗਈ ਹੈ ਕਿ ਸਕੂਲ ਤੋਂ ਹੀ ਬੱਚਿਆਂ ਨੂੰ ਦੱਸੀਏ ਕਿ ਭਾਈ ਨੌਕਰੀ ਲੱਭਣ ਦੀ ਬਜਾਏ ਆਪਣਾ ਕੰਮ ਕਰੋ, ਤੇ ਜੇ ਉਹ ਆਪਣਾ ਕੰਮ ਕਰਨਗੇ ਤਾਂ ਹੋਰਾਂ ਨੂੰ ਵੀ ਨੌਕਰੀ ਦੇਣਗੇ। ਸੋ ਆਈਡੀਆ ਤਾਂ ਬਹੁਤ ਵਧੀਆ ਤੇ ਇੱਥੇ ਕੰਮ ਹੋ ਰਿਹਾ।
ਪੰਜਾਬ ਦੀ ਜਨਤਾ ਨੂੰ ਕੋਈ ਸੰਦੇਸ਼?
ਸੰਦੇਸ਼ ਇਹੀ ਕਿ ਆਪਾਂ ਰਲ ਮਿਲ ਕੇ ਹੀ ਕਰਨਾ। ਇੱਕ ਇਕੱਲਾ ਜੇ ਸੋਚੀਏ ਕਿ ਆਪਾਂ ਸਾਡਾ ਮੁੱਖ ਮੰਤਰੀ ਜਾਂ ਸਰਕਾਰ ਨਹੀਂ ਕਰ ਸਕਦੀ। ਹੁਣ ਮੈਂ ਆਪਣੇ ਹਲਕੇ 'ਚ ਪਤਾ ਨਹੀਂ ਕਿੰਨੀ ਵਾਰੀ ਸਾਰੇ ਆਪਣੇ ਹਲਕੇ ਦੇ ਨਿਵਾਸੀਆਂ ਨੂੰ ਵੀਡੀਓ ਪਾ ਪਾ ਕੇ ਪਰਸਨਲੀ ਕਹਿ ਚੁੱਕਾ ਕਿ ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ, ਤੁਹਾਨੂੰ ਕੋਈ ਗਲਤ ਕੰਮ ਹੈ ਤਾਂ ਸਾਨੂੰ ਆ ਕੇ ਦੱਸੋ, ਅਸੀਂ ਤੁਹਾਡੇ ਨਾਲ ਚੱਲਾਂਗੇ। ਕੋਈ ਰਿਸ਼ਵਤ ਮੰਗਦਾ ਸਾਨੂੰ ਦੱਸੋ, ਅਸੀਂ ਨਾਲ ਜਾ ਕੇ ਉਹਨੂੰ ਰੰਗੇ ਹੱਥੀਂ ਫੜਾਂਗੇ ਤੇ ਉਹ 'ਤੇ ਐਕਸ਼ਨ ਲਵਾਂਗੇ। ਅਸੀਂ ਤਾਂ ਉਹਦੇ ਨਾਲ ਹੀ ਜਾ ਸਕਦੇ ਜਿਹੜਾ ਸਾਡੇ ਕੋਲ ਆਊਗਾ। ਹੁਣ ਜਿਹੜੇ ਆਉਂਦੇ ਸੀ ਉਹਨਾਂ ਨਾਲ ਜਾਂਦੇ ਆ। ਹੁਣ ਸਾਨੂੰ ਪਤਾ ਹੈ ਕਿ ਕਰਪਸ਼ਨ ਕਿਤੇ ਨਾ ਕਿਤੇ ਕੁਛ ਨਾ ਕੁਛ ਹੋਈ ਜਾ ਰਹੀ ਹੈ, ਪਰ ਸਾਡੇ ਬੰਦੇ ਜੇ ਪੂਰੇ ਖੁੱਲ੍ਹ ਕੇ ਬਾਹਰ ਨਹੀਂ ਆ ਰਹੇ। ਉਹਨਾਂ ਨੂੰ ਸ਼ਾਇਦ ਸਿਸਟਮ ਤੋਂ ਵੀ ਡਰ ਲੱਗਦਾ ਕਿ ਕੱਲ੍ਹ ਨੂੰ ਮੈਨੂੰ ਕੋਈ ਤੰਗ ਨਾ ਕਰੇ, ਉਹ ਜਿਹੜੇ ਅਫਸਰ ਨੂੰ ਫੜਾਤਾ ਉਹਦੇ ਨਾਲ ਦੇ ਮੈਨੂੰ ਤੰਗ ਨਾ ਕਰਨ ਤੇ ਮੇਰੇ ਪਿੱਛੇ ਨਾ ਕੋਈ ਪੈ ਜਾਵੇ। ਸੋ ਥੋੜ੍ਹਾ ਟਾਈਮ ਲੱਗੂਗਾ, ਪਰ ਆਪਾਂ ਸਾਰਿਆਂ ਨੇ ਰਲ ਕੇ ਕਰਨਾ। ਪੰਜਾਬ ਕਿਸੇ ਦਾ ਇੱਕ ਦੀ ਕੋਈ ਜਾਇਦਾਦ ਨਹੀਂ ਗੀ, ਕਿਸੇ ਪਾਰਟੀ ਦੀ ਨਹੀਂ ਗੀ, ਕਿਸੇ ਬੰਦੇ ਦੀ ਨਹੀਂ ਗੀ। ਪੰਜਾਬ ਸਾਡਾ ਸਾਰਿਆਂ ਦਾ ਸਾਂਝਾ ਹੈ। ਜੇ ਆਪਾਂ ਰਲ ਮਿਲ ਕੇ ਸਾਰੇ ਪੰਜਾਬ ਨੂੰ ਵਧੀਆ ਬਣਾਉਣਾ ਚਾਹਾਂਗੇ ਤਾਂ ਫਿਰ ਕੋਈ ਨਹੀਂ ਰੋਕ ਸਕਦਾ। ਪੰਜਾਬ ਤੇ ਇੰਡੀਆ ਹਿਸਟਰੀ ਦੇਖ ਲਈਏ ਆਪਾਂ ਤੇ ਇਕਨੋਮਿਕਲੀ ਦੁਨੀਆ 'ਚ ਹਮੇਸ਼ਾ ਟੌਪ ਤੇ ਰਿਹਾ। ਤਾਂ ਹੀ ਪੰਜਾਬ ਤੇ ਅਟੈਕ ਹੁੰਦੇ ਰਹੇ, ਹਜ਼ਾਰਾਂ ਸਾਲ ਆ ਕੇ ਪੰਜਾਬ ਤੇ ਅਟੈਕ ਹੁੰਦੇ ਸੀ, ਲੋਕੀ ਇੱਥੇ ਲੁੱਟਣ ਆਉਂਦੇ ਸੀਗੇ। ਆਉਂਦੇ ਕਿਉਂ ਸੀ? ਕਿਉਂਕਿ ਸਾਡੇ ਕੋਲ ਅਮੀਰੀ ਸੀਗੀ, ਸਾਡੇ ਕੋਲ ਪੈਸਾ ਸੀਗਾ ਤੇ ਸਾਡੇ ਕੋਲ ਅੰਨ ਹੁੰਦਾ ਸੀਗਾ। ਜਿਹੜੇ ਸਾਰੇ ਅਫਗਾਨਿਸਤਾਨ ਤੋਂ, ਈਰਾਨ ਤੋਂ, ਇਰਾਕ ਤੋਂ ਤੇ ਸੈਂਟਰਲ ਏਸ਼ੀਆ ਤੋਂ ਆਉਂਦੇ ਸੀ ਇੱਧਰ ਹਮਲੇ ਕਰਨ ਲਈ, ਇਸੇ ਕਰਕੇ ਆਉਂਦੇ ਸੀ, ਉਹਨੂੰ ਘਰੇ ਖਾਣ ਨੂੰ ਨਹੀਂ ਸੀ ਕੁਝ ਮਿਲਦਾ, ਆਉਂਦੇ ਸੀ ਪੰਜਾਬ 'ਤੇ ਅਟੈਕ ਕਰਨ ਲਈ ਕਿ ਇੱਥੋਂ ਅਸੀਂ ਲੁੱਟ ਕੇ ਲਿਜਾਈਏ। ਸੋ ਟਾਈਮ ਆਊਗਾ ਜਦੋਂ ਫਿਰ ਪੰਜਾਬ ਤੇ ਇੰਡੀਆ ਆਪਣਾ ਦੁਨੀਆ ਸਭ ਤੋਂ ਅੱਗੇ ਨਿਕਲੇਗਾ।
ਧੰਨਵਾਦ ਸਰ, ਤੁਸੀਂ ਸਾਨੂੰ ਟਾਈਮ ਦਿੱਤਾ।
ਸੋ ਮੈਨੀ thanks, ਬੜਾ ਚੰਗਾ ਲੱਗਿਆ ਜੀ।
ਇਹ ਸਨ ਸਾਡੇ ਨਾਲ ਮੌਜੂਦ Dr. KNS Kang. ਵਿਸ਼ੇਸ਼ ਗੱਲਬਾਤ ਕੀਤੀ ਹੈ। ਅਜਿਹੀਆਂ ਹੋਰ ਮੁਲਾਕਾਤਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਲਓ। ਧੰਨਵਾਦ ਜੀ।